ਦਲਜੀਤ ਸਿੰਘ ਹੈ ਜੀ।
ਤੁਸੀਂ ਕਿਹੜਾ ਪਿੰਡ ਹੈ?
ਕਸੌਲੀ ਜੀ।
ਅੱਛਾ, ਦੱਸਿਆ ਜਾ ਰਿਹਾ ਤੁਹਾਡੇ ਪਿੰਡ ਤੇਂਦੂਆ ਦੇਖਿਆ ਗਿਆ, ਤਾਂ ਕਿਆ ਤੁਸੀਂ ਦੇਖਿਆ ਜਾਂ ਕਿਵੇਂ, ਮੌਕੇ ਦੇ ਹਾਲਾਤ ਕੀ ਸੀ?
ਹਾਂਜੀ ਹਾਂਜੀ ਮੈਂ ਹੀ ਦੇਖਿਆ, ਰਾਤ ਨੂੰ ਸਾਢੇ ਦਸ ਪੌਣੇ ਗਿਆਰਾਂ ਵਜੇ ਦਾ ਟਾਈਮ ਸੀਗਾ।
ਹੂੰ।
ਮੈਂ ਘਰ ਤੋਂ ਰੋਟੀ ਖਾ ਕੇ ਬਾਬਾ ਹਰੀਪੁਰ ਵਾਲੇ ਡੇਰੇ 'ਚ ਜਾ ਰਿਹਾ ਸੀਗਾ, ਉੱਥੇ ਅਖੰਡ ਜੋਤ ਚੱਲ ਰਹੀ ਆਪਣੀ ਦੁਸਹਿਰੇ ਤੱਕ, ਤੇ ਰਾਤ ਨੂੰ ਉੱਥੇ ਸੌਂਦਾ।
ਹੂੰ।
ਜਦੋਂ ਵੀ ਮੇਰੇ ਮੋਟਰਸਾਈਕਲ ਦੀ ਉੱਪਰੋਂ ਲਾਈਟ ਪਈ ਹੈ ਤਾਂ ਇੱਥੋਂ ਲੈ ਕੇ ਉਹ ਆਪਣਾ ਨਦੀ ਵੱਲ ਭੱਜ ਗਿਆ ਕੁੱਤੇ ਨੂੰ, ਤੇ ਬਹੁਤ ਹੀ ਜ਼ਿਆਦਾ ਖੂਨ ਡਿੱਗਿਆ ਹੋਇਆ ਸੀਗਾ। ਮੈਂ ਦੇਖ ਕੇ ਅਚਾਨਕ ਮੈਂ ਕਿਹਾ ਇੰਨਾ ਖੂਨ, ਫਿਰ ਇੱਥੇ ਪੈੜ ਦੇਖੀ ਗਈ।
ਹੂੰ।
ਬਾਕੀ ਮੋਤਬਰ ਬੰਦਿਆਂ ਨੂੰ ਫੋਨ ਕੀਤਾ ਤੇ ਹੋਰ ਪਿੰਡ ਦੇ ਵਸਨੀਕ ਕਾਫੀ ਇਕੱਠੇ ਹੋ ਗਏ।
ਇਹਦੀ ਜਾਣਕਾਰੀ ਦਿੱਤੀ ਹੈ ਤੁਸੀਂ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ?
ਜੀ ਜੀ ਵਾਈਲਡ ਲਾਈਫ ਵਾਲਿਆਂ ਨੂੰ ਦਿੱਤੀ ਹੈ ਜੀ।
ਹੂੰ।
ਆਏ ਸੀਗੇ ਮੌਕਾ ਦੇਖਣ ਵਾਸਤੇ ਤੇ ਦੇਖ ਕੇ ਗਏ ਨੇ, ਉਹ ਕਹਿੰਦੇ ਵੀ ਇੱਕ ਦੋ ਦਿਨ 'ਚ ਅਸੀਂ ਪਿੰਜਰੇ ਲਗਾ ਜਾਵਾਂਗੇ ਜੀ।
ਹੂੰ। ਕਿੰਨਾ ਕੁ ਡਰ ਦਾ ਮਾਹੌਲ ਬਣਿਆ ਹੋਇਆ ਪਿੰਡ 'ਚ?
ਪਿੰਡ 'ਚ ਬਹੁਤ ਜ਼ਿਆਦਾ ਡਰ ਦਾ ਮਾਹੌਲ ਹੈ ਜੀ।
ਹੂੰ।
ਲੋਕੀ ਹੁਣ ਸ਼ਾਮ ਟਾਈਮ ਰਾਤ ਵੇਲੇ ਬਾਹਰ ਨਿਕਲਦੇ ਨਹੀਂ, ਕਿਸੇ ਨੂੰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਨਿਕਲਣਾ ਪਿਆ ਜੀ।
ਹੂੰ।
ਦਲਜੀਤ ਸਿੰਘ ਹੈ ਜੀ।
ਤੁਸੀਂ ਕਿਹੜਾ ਪਿੰਡ ਹੈ?
ਕਸੌਲੀ ਜੀ।
ਅੱਛਾ, ਦੱਸਿਆ ਜਾ ਰਿਹਾ ਤੁਹਾਡੇ ਪਿੰਡ ਤੇਂਦੂਆ ਦੇਖਿਆ ਗਿਆ, ਤਾਂ ਕਿਆ ਤੁਸੀਂ ਦੇਖਿਆ ਜਾਂ ਕਿਵੇਂ, ਮੌਕੇ ਦੇ ਹਾਲਾਤ ਕੀ ਸੀ?
ਹਾਂਜੀ ਹਾਂਜੀ ਮੈਂ ਹੀ ਦੇਖਿਆ, ਰਾਤ ਨੂੰ ਸਾਢੇ ਦਸ ਪੌਣੇ ਗਿਆਰਾਂ ਵਜੇ ਦਾ ਟਾਈਮ ਸੀਗਾ।
ਹੂੰ।
ਮੈਂ ਘਰ ਤੋਂ ਰੋਟੀ ਖਾ ਕੇ ਬਾਬਾ ਹਰੀਪੁਰ ਵਾਲੇ ਡੇਰੇ 'ਚ ਜਾ ਰਿਹਾ ਸੀਗਾ, ਉੱਥੇ ਅਖੰਡ ਜੋਤ ਚੱਲ ਰਹੀ ਆਪਣੀ ਦੁਸਹਿਰੇ ਤੱਕ, ਤੇ ਰਾਤ ਨੂੰ ਉੱਥੇ ਸੌਂਦਾ।
ਹੂੰ।
ਜਦੋਂ ਵੀ ਮੇਰੇ ਮੋਟਰਸਾਈਕਲ ਦੀ ਉੱਪਰੋਂ ਲਾਈਟ ਪਈ ਹੈ ਤਾਂ ਇੱਥੋਂ ਲੈ ਕੇ ਉਹ ਆਪਣਾ ਨਦੀ ਵੱਲ ਭੱਜ ਗਿਆ ਕੁੱਤੇ ਨੂੰ, ਤੇ ਬਹੁਤ ਹੀ ਜ਼ਿਆਦਾ ਖੂਨ ਡਿੱਗਿਆ ਹੋਇਆ ਸੀਗਾ।
ਹੂੰ।
ਮੈਂ ਦੇਖ ਕੇ ਅਚਾਨਕ ਮੈਂ ਕਿਹਾ ਇੰਨਾ ਖੂਨ, ਫਿਰ ਇੱਥੇ ਪੈੜ ਦੇਖੀ ਗਈ।
ਹੂੰ।
ਬਾਕੀ ਮੋਤਬਰ ਬੰਦਿਆਂ ਨੂੰ ਫੋਨ ਕੀਤਾ ਤੇ ਹੋਰ ਪਿੰਡ ਦੇ ਵਸਨੀਕ ਕਾਫੀ ਇਕੱਠੇ ਹੋ ਗਏ।
ਇਹਦੀ ਜਾਣਕਾਰੀ ਦਿੱਤੀ ਹੈ ਤੁਸੀਂ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ?
ਜੀ ਜੀ ਵਾਈਲਡ ਲਾਈਫ ਵਾਲਿਆਂ ਨੂੰ ਦਿੱਤੀ ਹੈ ਜੀ।
ਹੂੰ।
ਆਏ ਸੀਗੇ ਮੌਕਾ ਦੇਖਣ ਵਾਸਤੇ ਤੇ ਦੇਖ ਕੇ ਗਏ ਨੇ, ਉਹ ਕਹਿੰਦੇ ਵੀ ਇੱਕ ਦੋ ਦਿਨ 'ਚ ਅਸੀਂ ਪਿੰਜਰੇ ਲਗਾ ਜਾਵਾਂਗੇ ਜੀ।
ਹੂੰ। ਕਿੰਨਾ ਕੁ ਡਰ ਦਾ ਮਾਹੌਲ ਬਣਿਆ ਹੋਇਆ ਪਿੰਡ 'ਚ?
ਪਿੰਡ 'ਚ ਬਹੁਤ ਜ਼ਿਆਦਾ ਡਰ ਦਾ ਮਾਹੌਲ ਹੈ ਜੀ।
ਹੂੰ।
ਲੋਕੀ ਹੁਣ ਸ਼ਾਮ ਟਾਈਮ ਰਾਤ ਵੇਲੇ ਬਾਹਰ ਨਿਕਲਦੇ ਨਹੀਂ, ਕਿਸੇ ਨੂੰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਨਿਕਲਣਾ ਪਿਆ ਜੀ।
ਹੂੰ।
ਦਲਜੀਤ ਸਿੰਘ ਹੈ ਜੀ।
ਤੁਸੀਂ ਕਿਹੜਾ ਪਿੰਡ ਹੈ?
ਕਸੌਲੀ ਜੀ।
ਅੱਛਾ, ਦੱਸਿਆ ਜਾ ਰਿਹਾ ਤੁਹਾਡੇ ਪਿੰਡ ਤੇਂਦੂਆ ਦੇਖਿਆ ਗਿਆ, ਤਾਂ ਕਿਆ ਤੁਸੀਂ ਦੇਖਿਆ ਜਾਂ ਕਿਵੇਂ, ਮੌਕੇ ਦੇ ਹਾਲਾਤ ਕੀ ਸੀ?
ਹਾਂਜੀ ਹਾਂਜੀ ਮੈਂ ਹੀ ਦੇਖਿਆ, ਰਾਤ ਨੂੰ ਸਾਢੇ ਦਸ ਪੌਣੇ ਗਿਆਰਾਂ ਵਜੇ ਦਾ ਟਾਈਮ ਸੀਗਾ।
ਹੂੰ।
ਮੈਂ ਘਰ ਤੋਂ ਰੋਟੀ ਖਾ ਕੇ ਬਾਬਾ ਹਰੀਪੁਰ ਵਾਲੇ ਡੇਰੇ 'ਚ ਜਾ ਰਿਹਾ ਸੀਗਾ, ਉੱਥੇ ਅਖੰਡ ਜੋਤ ਚੱਲ ਰਹੀ ਆਪਣੀ ਦੁਸਹਿਰੇ ਤੱਕ, ਤੇ ਰਾਤ ਨੂੰ ਉੱਥੇ ਸੌਂਦਾ।
ਹੂੰ।
ਜਦੋਂ ਵੀ ਮੇਰੇ ਮੋਟਰਸਾਈਕਲ ਦੀ ਉੱਪਰੋਂ ਲਾਈਟ ਪਈ ਹੈ ਤਾਂ ਇੱਥੋਂ ਲੈ ਕੇ ਉਹ ਆਪਣਾ ਨਦੀ ਵੱਲ ਭੱਜ ਗਿਆ ਕੁੱਤੇ ਨੂੰ, ਤੇ ਬਹੁਤ ਹੀ ਜ਼ਿਆਦਾ ਖੂਨ ਡਿੱਗਿਆ ਹੋਇਆ ਸੀਗਾ।
ਹੂੰ।
ਮੈਂ ਦੇਖ ਕੇ ਅਚਾਨਕ ਮੈਂ ਕਿਹਾ ਇੰਨਾ ਖੂਨ, ਫਿਰ ਇੱਥੇ ਪੈੜ ਦੇਖੀ ਗਈ।
ਹੂੰ।
ਬਾਕੀ ਮੋਤਬਰ ਬੰਦਿਆਂ ਨੂੰ ਫੋਨ ਕੀਤਾ ਤੇ ਹੋਰ ਪਿੰਡ ਦੇ ਵਸਨੀਕ ਕਾਫੀ ਇਕੱਠੇ ਹੋ ਗਏ।
ਇਹਦੀ ਜਾਣਕਾਰੀ ਦਿੱਤੀ ਹੈ ਤੁਸੀਂ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ?
ਜੀ ਜੀ ਵਾਈਲਡ ਲਾਈਫ ਵਾਲਿਆਂ ਨੂੰ ਦਿੱਤੀ ਹੈ ਜੀ।
ਹੂੰ।
ਆਏ ਸੀਗੇ ਮੌਕਾ ਦੇਖਣ ਵਾਸਤੇ ਤੇ ਦੇਖ ਕੇ ਗਏ ਨੇ, ਉਹ ਕਹਿੰਦੇ ਵੀ ਇੱਕ ਦੋ ਦਿਨ 'ਚ ਅਸੀਂ ਪਿੰਜਰੇ ਲਗਾ ਜਾਵਾਂਗੇ ਜੀ।
ਹੂੰ। ਕਿੰਨਾ ਕੁ ਡਰ ਦਾ ਮਾਹੌਲ ਬਣਿਆ ਹੋਇਆ ਪਿੰਡ 'ਚ?
ਪਿੰਡ 'ਚ ਬਹੁਤ ਜ਼ਿਆਦਾ ਡਰ ਦਾ ਮਾਹੌਲ ਹੈ ਜੀ।
ਹੂੰ।
ਲੋਕੀ ਹੁਣ ਸ਼ਾਮ ਟਾਈਮ ਰਾਤ ਵੇਲੇ ਬਾਹਰ ਨਿਕਲਦੇ ਨਹੀਂ, ਕਿਸੇ ਨੂੰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਨਿਕਲਣਾ ਪਿਆ ਜੀ।
ਹੂੰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।